ਅੱਜ ਦਾ ਜਿਹੜਾ ਆਪਣਾ ਸਵਾਲ ਹੈ ਜੀ, ਉਹ ਇਹ ਹੈ ਕਿ ਭਾਈ ਜਸਵੰਤ ਸਿੰਘ ਜੀ ਖਾਲੜਾ ਮਹਾਨ ਸ਼ਹੀਦ ਨੂੰ ਕਿਸ ਥਾਣੇ ਦੇ ਵਿੱਚ ਸ਼ਹੀਦ ਕੀਤਾ ਗਿਆ? ਕਮੈਂਟਾਂ ਦੇ ਵਿੱਚ ਉਹਦਾ ਸਹੀ ਜਵਾਬ ਦੇਣ ਵਾਲੇ ਨੂੰ ਸਾਡੇ ਦਾ NRI TV ਵੱਲੋਂ ਇੱਕ ਇਨਾਮ ਦਿੱਤਾ ਜਾਂਦਾ ਜੀ $50 ਦਾ। 6 ਸਤੰਬਰ 1901 ਵਾਲੇ ਦਿਨ ਸਿੰਘ ਸਭਾ ਲਹਿਰ ਦੇ ਮਹਾਨ ਆਗੂ ਪੰਥ ਰਤਨ ਗਿਆਨੀ ਦਿੱਤ ਸਿੰਘ ਅੱਜ ਦੇ ਦਿਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ ਜੀ। 1965 ਨੂੰ ਅੱਜ ਦੇ ਦਿਨ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ ਜੀ, ਉਹ ਸ਼ੁਰੂ ਹੋ ਜਾਂਦੀ ਹੈ। 5 ਸਾਲ ਦੀ ਉਮਰ ਦੇ ਵਿੱਚ ਦਲੀਪ ਸਿੰਘ ਨੂੰ ਲਾਹੌਰ ਸਲਤਨਤ ਦਾ ਬਾਦਸ਼ਾਹ ਥਾਪਿਆ ਜਾਂਦਾ ਹੈ। 1992 ਨੂੰ ਅੱਜ ਦੇ ਦਿਨ ਦਵਿੰਦਰ ਸਿੰਘ ਪੁੱਤਰ ਕਰਤਾਰ ਸਿੰਘ ਸਿੰਘਾਪੁਰ ਹੁਸ਼ਿਆਰਪੁਰ, ਇਹ ਮੌਂਟਰੀਅਲ ਕੈਨੇਡਾ ਤੋਂ ਗਿਆ ਸੀ ਜੀ। ਇਹਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਘਰੋਂ ਚੁੱਕ ਕੇ ਮਾਰ ਦਿੰਦੇ ਨੇ। ਪੀ.ਐਸ. ਗਿੱਲ ਨੂੰ ਕਿ ਦੁਨੀਆ ਦੇ ਵਿੱਚ ਉਹਨਾਂ ਦੇ ਜ਼ੁਲਮਾਂ ਦਾ ਹਿਸਾਬ ਕਿਤਾਬ ਲੈਣ ਵਾਲਾ ਕੋਈ ਪੈਦਾ ਨਹੀਂ ਹੋਇਆ। ਇਸ ਤਰ੍ਹਾਂ ਕਿ ਮੁੱਖ ਮੰਤਰੀ ਵੀ ਉਹਦੇ ਅੱਗੇ ਸਾਹਮਣੇ ਕੁਛ ਨਹੀਂ ਸੀ। ਅਜੀਤ ਸਿੰਘ ਸੰਧੂ ਇੱਕ ਟ੍ਰੇਨ ਦੇ ਅੱਗੇ ਆ ਕੇ ਆਤਮ ਹੱਤਿਆ ਕਰ ਲੈਂਦਾ ਤੇ ਆਪਣਾ ਕੀਤੇ ਹੋਏ ਗੁਨਾਹਾਂ ਦੀ ਉਹਨੂੰ ਪਰਮਾਤਮਾ ਸਜ਼ਾ ਦੇ ਦਿੰਦਾ। ਜਿਹਨੇ ਆਤਮ ਹੱਤਿਆ ਕੀਤੀ ਸੀ ਉਹ ਅਜੀਤ ਸੰਧੂ ਨੇ ਕੋਈ ਹੋਰ ਬੰਦਾ ਅੱਗੇ ਸੁੱਟਿਆ ਸੀ ਟ੍ਰੇਨ ਤੇ, ਤੇ ਆਪ ਕਿਸੇ ਨਕਲੀ ਪਾਸਪੋਰਟ ਤੇ ਵਿਦੇਸ਼ ਚਲਾ ਗਿਆ। ਇਹ ਪਰਮਾਤਮਾ ਜਾਣਦਾ ਸੱਚਾਈ ਕੀ ਹੈ। ਕੈਨੇਡਾ ਸਰਕਾਰ ਵੀ ਤੇ ਕੈਨੇਡਾ ਦੇ ਸਿੱਖ ਆਗੂ ਵੀ ਭਾਈ ਜਸਵੰਤ ਸਿੰਘ ਖਾਲੜਾ ਨੂੰ ਕਹਿੰਦੇ ਨੇ ਵੀ ਤੁਸੀਂ ਇੰਡੀਆ ਨਾ ਜਾਓ, ਤੁਹਾਡੀ ਜਾਨ ਨੂੰ ਖਤਰਾ ਹੈ, ਹੋ ਸਕਦਾ ਗਿੱਲ ਤੁਹਾਨੂੰ ਮਾਰ ਦੇ। KPS Gill ਤੇ ਅਜੀਤ ਸੰਧੂ ਨੇ ਫੈਸਲਾ ਕੀਤਾ ਕਿ ਇਹਨੂੰ ਸਦਾ ਦੇ ਵਾਸਤੇ ਚੁੱਪ ਕਰਾਇਆ ਜਾਵੇ। ਭਾਈ ਖਾਲੜਾ ਜੀ ਸ਼ਹੀਦ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ। ਅਸੀਂ ਸੂਰਜ ਡੁੱਬਦੇ ਵੇਖੇ ਨੇ, ਸਾਨੂੰ ਰਾਤਾਂ ਦਾ ਕੋਈ ਖੌਫ ਨਹੀਂ, ਸਾਨੂੰ ਗੋਦ 'ਚ ਚੁੱਕਦੀ ਜ਼ਿੰਦਗੀ ਨਾ, ਸਾਡੇ ਹੌਸਲੇ ਸੁੱਟਦੀ ਮੌਤ ਨਹੀਂ। ਸਾਡੇ ਰਾਹ ਵੀ ਉਹ, ਸਾਡੇ ਚਾਅ ਵੀ ਉਹ, ਅਸੀਂ ਮੁੜ ਮੁੜ ਆਉਂਦਿਆਂ ਰਹਿਣਾ ਏ, ਕਾਲੋਂ ਉਹ ਦਿਨ ਵੀ ਆਵਣਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਸਿੰਘ ਕਾਲੋਂ ਤੁਹਾਡੇ ਵਾਸਤੇ ਲੈ ਕੇ ਆਇਆ ਜੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 6 ਸਤੰਬਰ ਹੈ ਜੀ।
ਆਪਾਂ ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਦੀ ਸੰਖੇਪ ਜਿਹੀ ਜਾਣਕਾਰੀ ਦੇਵਾਂਗੇ ਜੀ। ਉਮੀਦ ਹੈ ਇਹ ਪ੍ਰੋਗਰਾਮ ਤੁਹਾਨੂੰ ਬਹੁਤ ਵਧੀਆ ਲੱਗਦਾ ਹੋਵੇਗਾ, ਬਹੁਤ ਚੰਗਾ ਲੱਗਦਾ ਹੋਵੇਗਾ। ਸੋ ਜੇ ਤੁਹਾਨੂੰ ਵਧੀਆ ਲੱਗਦਾ ਹੈ ਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਇਹਦੇ ਉੱਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ ਜੀ। ਅਸੀਂ ਇਸੇ ਹੀ ਪ੍ਰੋਗਰਾਮ ਦੇ ਐਂਡ ਦੇ ਵਿੱਚ ਇੱਕ ਸਵਾਲ ਪੁੱਛਦੇ ਹੁੰਦੇ ਹਾਂ ਜੀ। ਕਮੈਂਟਾਂ ਦੇ ਵਿੱਚ ਉਹਦਾ ਸਹੀ ਜਵਾਬ ਦੇਣ ਵਾਲੇ ਨੂੰ ਸਾਡੇ ਦਾ NRI TV ਵੱਲੋਂ ਇੱਕ ਇਨਾਮ ਦਿੱਤਾ ਜਾਂਦਾ ਜੀ $50 ਦਾ। ਅਸੀਂ ਜਿਹੜਾ ਕੱਲ੍ਹ ਵਾਲਾ ਜਿਹੜਾ ਸਵਾਲ ਪੁੱਛਿਆ ਸੀ ਜੀ, ਉਹ 'ਚ ਅਸੀਂ ਇਹ ਪੁੱਛਿਆ ਸੀ ਕਿ ਅਰਜਨ ਦਾਸ ਨੂੰ ਕਿਹਨੇ ਮਾਰਿਆ ਸੀ ਤੇ ਕਿੱਥੇ ਮਾਰਿਆ ਸੀ। ਉਹਦਾ ਸਾਨੂੰ ਜਿਹੜਾ ਸਹੀ ਜਵਾਬ ਆਇਆ ਜੀ ਪ੍ਰਦੀਪ ਸਿੰਘ ਧਾਲੀਵਾਲ ਮਿਸੀਸਾਗਾ ਤੋਂ ਨੇ, ਤੇ ਇਹਨਾਂ ਵੀਰ ਨੂੰ ਵਧਾਈ ਜੀ, ਮੁਬਾਰਕਾਂ। ਤੇ ਅੱਜ ਦੇ ਵੀ ਇਸ ਐਪੀਸੋਡ ਦੇ ਅਸੀਂ ਅਖੀਰ ਦੇ ਵਿੱਚ ਇੱਕ ਸਵਾਲ ਤੁਹਾਨੂੰ ਪੁੱਛਾਂਗੇ ਤੇ ਉਹਦਾ ਸਹੀ ਸਹੀ ਜਵਾਬ ਦੇਣ ਦੀ ਕੋਸ਼ਿਸ਼ ਕਰਨਾ। ਤੇ ਆਪਾਂ ਸ਼ੁਰੂ ਕਰ ਰਹੇ ਹਾਂ ਜੀ। ਅੱਜ 6 ਸਤੰਬਰ ਹੈ ਜੀ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਕੀ ਕੀ ਵਾਪਰਿਆ, ਕੀ ਕੀ ਹੋਇਆ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਅੱਜ 6 ਸਤੰਬਰ ਹੈ ਜੀ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ 6 ਸਤੰਬਰ ਨੂੰ ਕੀ ਹੋਇਆ? 1838 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਘਰ ਬੇਟੇ ਦਾ ਜਨਮ ਹੋਇਆ ਜੀ। ਮਹਾਰਾਣੀ ਜਿੰਦ ਕੌਰ ਦੀ ਕੁੱਖੋਂ ਸਰਦਾਰ ਦਲੀਪ ਸਿੰਘ ਜੀ ਦਾ ਜਨਮ ਹੁੰਦਾ ਜੀ। 18 ਸਤੰਬਰ 1843 ਦੇ ਦਿਨ 5 ਸਾਲ ਦੀ ਉਮਰ ਦੇ ਵਿੱਚ ਇਹ ਲਾਹੌਰ ਸਲਤਨਤ ਦੇ ਮਹਾਰਾਜ ਥਾਪੇ ਜਾਂਦੇ ਨੇ। 18 ਸਤੰਬਰ 1843 ਦੇ ਵਿੱਚ 5 ਸਾਲ ਦੀ ਉਮਰ ਦੇ ਵਿੱਚ ਦਲੀਪ ਸਿੰਘ ਨੂੰ ਲਾਹੌਰ ਸਲਤਨਤ ਦਾ ਬਾਦਸ਼ਾਹ ਥਾਪਿਆ ਜਾਂਦਾ ਆ। ਬ੍ਰਾਹਮਣਾਂ ਅਤੇ ਕਸ਼ਮੀਰੀ ਡੋਗਰਿਆਂ ਦੀ ਗੱਦਾਰੀ ਕਰਕੇ, ਸਿੱਖ ਵਿਰੋਧੀ ਨੀਤੀਆਂ ਕਰਕੇ ਜਦ ਪੰਜਾਬ ਦਾ ਰਾਜ ਪੂਰੀ ਤਰ੍ਹਾਂ ਗੋਰਿਆਂ ਦੇ ਹੱਥਾਂ ਦੇ ਵਿੱਚ ਆ ਜਾਂਦਾ ਆ ਤੇ ਮਹਾਰਾਜਾ ਦਲੀਪ ਸਿੰਘ ਸਾਬਕਾ 2 ਸਾਲ ਬਾਅਦ ਹੀ ਸਾਬਕਾ ਮਹਾਰਾਜਾ ਬਣ ਜਾਂਦੇ ਨੇ ਜੀ। 6 ਸਤੰਬਰ 1901 ਵਾਲੇ ਦਿਨ ਸਿੰਘ ਸਭਾ ਲਹਿਰ ਦੇ ਮਹਾਨ ਆਗੂ ਪੰਥ ਰਤਨ ਗਿਆਨੀ ਦਿੱਤ ਸਿੰਘ ਅੱਜ ਦੇ ਦਿਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ ਜੀ। ਉਹਨਾਂ ਦਾ ਜਨਮ 21 ਅਪ੍ਰੈਲ 1853 ਵਾਲੇ ਦਿਨ ਪਟਿਆਲਾ ਰਿਆਸਤ ਦੇ ਕੌਲਗੜ੍ਹ ਦੇ ਵਿੱਚ ਹੁੰਦਾ ਜੀ। ਸੋ 1965 ਨੂੰ ਅੱਜ ਦੇ ਦਿਨ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ ਜੀ, ਉਹ ਸ਼ੁਰੂ ਹੋ ਜਾਂਦੀ ਹੈ।
ਖੇਮਕਰਨ ਬੈਲਟ ਦੇ ਵਿੱਚ ਪਾਕਿਸਤਾਨ ਦੀ ਜਿਹੜੀ ਫੌਜ ਹੈ, ਪੂਰੀ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਉੱਤੇ ਹਾਵੀ ਹੋ ਜਾਂਦੀ ਹੈ ਤੇ ਅੱਗੇ ਵੱਧਦੀ ਹੈ। ਭਾਰਤ ਦੀ ਫੌਜ ਦੇ ਮੁਖੀ ਇਹਨਾਂ ਨੂੰ ਟੱਕਰ ਦੇਣ ਦਾ ਬਿਆਸਾ ਨਦੀ ਦੇ ਕੰਢੇ ਤੇ ਮਨ ਬਣਾਉਂਦੇ ਨੇ, ਆਪਣੀ ਫੌਜ ਨੂੰ ਹੁਕਮ ਦਿੰਦੇ ਨੇ ਕਿ ਇਹਨਾਂ ਨੂੰ ਬਿਆਸਾ ਨਦੀ ਦੇ ਕੰਢੇ ਦੇ ਉੱਤੇ ਰੋਕਿਆ ਜਾਵੇ। ਪਰ ਸਿੱਖ ਜਰਨੈਲ ਜਿਹੜੇ ਨੇ, ਸਿੱਖ ਫੌਜੀ ਸਨ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਅੰਮ੍ਰਿਤਸਰ ਸਾਹਿਬ ਨੂੰ ਗੁਲਾਮ ਨਹੀਂ ਹੋਣ ਦੇਵਾਂਗੇ, ਅਸੀਂ ਅੰਮ੍ਰਿਤਸਰ ਸਾਹਿਬ ਹੀ ਡਟਾਂਗੇ। ਸੋ ਸਿੱਖ ਜਰਨੈਲਾਂ ਦੇ ਵਿੱਚ General Harbakhsh Singh, major general Joginder Singh, major general Narinder Singh, ਜੋ ਬਾਅਦ ਵਿੱਚ ਖਾਲਿਸਤਾਨ ਲਹਿਰ ਦੇ ਵੀ ਮੁਖੀ ਬਣੇ, lieutenant general Joginder Singh Dhillon, brigadier Prakash Singh Grewal, brigadier S S Kalla, Mahinder Singh, major general Bant Singh, major general Gurbakhsh Singh ਨੇ ਕਮਾਲ ਦੀ ਇਹਦੇ ਵਿੱਚ ਅਗਵਾਈ ਕੀਤੀ ਜੀ। ਇਹ ਏਅਰ ਮਾਰਸ਼ਲ ਅਰਜਨ ਸਿੰਘ ਨੇ ਵੀ ਇਹਦੇ ਵਿੱਚ ਬਹੁਤ ਵਧੀਆ ਭੂਮਿਕਾ ਨਿਭਾਈ ਤੇ ਉਸ ਟਾਈਮ ਜਿਹੜੇ ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਇਹ ADC ਦੀ ਵਜੋਂ ਤਾਇਨਾਤ ਸੀ। ਇਸ ਮੌਕੇ ਪੰਜਾਬ ਦੇ ਲੋਕਾਂ ਨੇ ਬਹੁਤ ਹੀ ਫੌਜ ਦੀ ਸੇਵਾ ਕੀਤੀ, ਘਰਾਂ ਦੇ ਵਿੱਚੋਂ ਲੰਗਰ ਪਕਾ ਕੇ ਤੇ ਆਪ ਅੱਗੇ ਹੋ ਕੇ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਸੀ ਤੇ ਹੈ ਵੀ ਸੀ ਕਿ ਇਹ ਧਰਮ ਦੀ ਵੀ ਤੇ ਦੇਸ਼ ਦੀ ਸਾਂਝੀ ਲੜਾਈ ਹੈ ਜੀ। ਸੋ 1989 ਦੇ ਵਿੱਚ ਅੱਜ ਦੇ ਦਿਨ ਅਵਤਾਰ ਸਿੰਘ ਸਨ of Jarnail Singh Mankhera Gurdaspur, ਇਹ ਇੱਕ ਨਕਲੀ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਜਾਂਦਾ ਜੀ, ਸ਼ਹੀਦ ਕਰ ਦਿੱਤਾ ਜਾਂਦਾ ਜੀ। 1991 ਨੂੰ ਅੱਜ ਦੇ ਦਿਨ ਕਰਮ ਸਿੰਘ ਨਿਹੰਗ ਚੂਸੜੇਵਾਲ ਤਰਨਤਾਰਨ, ਗੁਰਮੀਤ ਸਿੰਘ ਘਰਿਆਲਾ ਖੁਰਦ, ਇਹ ਵੀ ਪੰਜਾਬ ਪੁਲਿਸ ਇੱਕ ਨਕਲੀ ਮੁਕਾਬਲੇ ਦੇ ਵਿੱਚ ਇਹਨਾਂ ਨੂੰ ਮਾਰ ਦਿੰਦੀ ਹੈ ਜੀ। 1992 ਨੂੰ ਅੱਜ ਦੇ ਦਿਨ ਦਵਿੰਦਰ ਸਿੰਘ ਪੁੱਤਰ ਕਰਤਾਰ ਸਿੰਘ ਸਿੰਘਾਪੁਰ ਹੁਸ਼ਿਆਰਪੁਰ, ਇਹ ਮੌਂਟਰੀਅਲ ਕੈਨੇਡਾ ਤੋਂ ਗਿਆ ਸੀ ਜੀ। ਇਹਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਘਰੋਂ ਚੁੱਕ ਕੇ ਮਾਰ ਦਿੰਦੇ ਨੇ ਜੀ। 1995 ਨੂੰ ਅੱਜ ਦੇ ਦਿਨ ਸਿੱਖ ਕੌਮ ਦੇ ਇੱਕ ਮਹਾਨ ਯੋਧੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਅੱਜ ਦੇ ਦਿਨ ਘਰੋਂ ਗ੍ਰਿਫਤਾਰ ਕੀਤਾ ਜਾਂਦਾ ਜੀ। ਜਸਵੰਤ ਸਿੰਘ ਖਾਲੜਾ ਜੀ ਇਹ ਇੱਕ ਬੈਂਕ ਦੇ ਡਾਇਰੈਕਟਰ ਸਨ ਅੰਮ੍ਰਿਤਸਰ ਦੇ ਵਿੱਚ। ਇਹਨਾਂ ਦਾ ਕੋਈ ਸਾਥੀ ਗੁੰਮ ਹੋ ਜਾਂਦਾ ਹੈ ਤੇ ਇਹ ਉਹਦੀ ਭਾਲ ਕਰਦੇ ਨੇ, ਉਹ ਨਹੀਂ ਮਿਲਦਾ ਤੇ ਇਹਨਾਂ ਨੂੰ ਐਂ ਲੱਗਦਾ ਵੀ ਹੋ ਸਕਦਾ ਵੀ ਉਹਦੀ ਮੌਤ ਹੋ ਗਈ ਹੋਵੇ।
ਇਹ ਜਦੋਂ ਉਹਦੀ ਭਾਲ ਦੇ ਵਿੱਚ ਮਿਊਂਸੀਪਲ ਕਮੇਟੀ ਅੰਮ੍ਰਿਤਸਰ ਦੇ ਵਿੱਚ ਜਾ ਕੇ ਪੁੱਛ ਪੜਤਾਲ ਕਰਦੇ ਨੇ, ਲਾਵਾਰਸ ਕੋਈ ਲਾਸ਼ ਤਾਂ ਸੰਸਕਾਰ ਤਾਂ ਨਹੀਂ ਹੋਇਆ। ਉੱਥੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਥੇ ਤੇ ਹਜ਼ਾਰਾਂ ਹੀ ਲਾਵਾਰਸ ਲੋਕ ਜਿਹੜੇ ਨੇ ਉਹ ਸੰਸਕਾਰ ਉਹਨਾਂ ਦਾ ਕੀਤਾ ਗਿਆ। ਇਹ ਬੜਾ ਹੈਰਾਨ ਹੁੰਦਾ। ਇਹ ਘੋਖ ਕਰਦੇ ਨੇ, ਪੁੱਛ ਪੜਤਾਲ ਕਰਦੇ ਨੇ ਤੇ ਇਹਨਾਂ ਨੂੰ ਪਤਾ ਲੱਗਦਾ ਹੈ ਵੀ ਜੂਨ 84 ਤੋਂ ਬਾਅਦ ਇਹ ਜਿਹੜੇ ਪੁਲਿਸ ਨੇ ਨਕਲੀ ਮੁਕਾਬਲੇ ਕਰਕੇ ਨੌਜਵਾਨ ਜਾਂ ਲੋਕ ਮਾਰੇ ਨੇ, ਇਹ ਉਹਨਾਂ ਦੇ ਸੰਸਕਾਰ ਕੀਤੇ ਗਏ ਨੇ। ਫਿਰ ਇਹ ਕੀ ਕਰਦੇ ਨੇ ਕਿ ਮਜੀਠਾ, ਤਰਨਤਾਰਨ ਤੇ ਅੰਮ੍ਰਿਤਸਰ, ਇਹ ਸਾਰਿਆਂ ਇੱਥੇ ਥਾਣਿਆਂ ਦੇ ਵਿੱਚ, ਇੱਥੇ ਕਮੇਟੀਆਂ ਦੇ ਵਿੱਚ ਪੜਤਾਲ ਕਰਦੇ ਨੇ। ਇਹਨਾਂ ਨੂੰ ਪਤਾ ਲੱਗਦਾ ਵੀ ਇਹ ਤੇ ਹਜ਼ਾਰਾਂ ਹੀ ਬੇਗੁਨਾਹ ਲੋਕ ਜਿਹੜੇ ਨੇ ਉਹ ਨਕਲੀ ਮੁਕਾਬਲੇ ਬਣਾ ਕੇ ਪੁਲਿਸ ਨੇ ਮਾਰੇ ਨੇ। ਇਹ ਇਸ ਗੱਲ ਦੀ ਆਵਾਜ਼ ਚੁੱਕਦੇ ਨੇ, ਇੰਡੀਆ ਵੀ ਚੁੱਕਦੇ ਨੇ। ਫਿਰ ਇੱਕ ਦੌਰੇ ਤੇ ਇਹ ਕੈਨੇਡਾ ਆਉਂਦੇ ਨੇ। ਇਹ ਕੈਨੇਡਾ ਆ ਕੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੇ ਅੱਗੇ ਇਹ ਸਾਰੀ ਗੱਲ ਰੱਖਦੇ ਨੇ। ਹੁਣ ਗਿੱਲ ਨੂੰ ਐਂ ਲੱਗਦਾ ਸੀ, KPS Gill ਨੂੰ, ਕਿ ਦੁਨੀਆ ਦੇ ਵਿੱਚ ਉਹਨਾਂ ਦੇ ਜ਼ੁਲਮਾਂ ਦਾ ਹਿਸਾਬ ਕਿਤਾਬ ਲੈਣ ਵਾਲਾ ਕੋਈ ਪੈਦਾ ਨਹੀਂ ਹੋਇਆ। ਇੱਥੋਂ ਤੱਕ ਕਿ ਮੁੱਖ ਮੰਤਰੀ ਵੀ ਉਹਦੇ ਅੱਗੇ ਸਾਹਮਣੇ ਕੁਛ ਨਹੀਂ ਸੀ। ਇਹ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਤੇ ਉਹਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ ਵੀ ਇਹ ਇੱਕ ਆਮ ਜਿਹਾ ਬੰਦਾ ਇਹ ਐਡੀ ਵੱਡੀ ਗੱਲ ਕਿਵੇਂ ਕਰ ਸਕਦਾ। ਕੈਨੇਡਾ ਸਰਕਾਰ ਵੀ ਤੇ ਕੈਨੇਡਾ ਦੇ ਸਿੱਖ ਆਗੂ ਵੀ ਭਾਈ ਜਸਵੰਤ ਸਿੰਘ ਖਾਲੜਾ ਨੂੰ ਕਹਿੰਦੇ ਨੇ ਵੀ ਤੁਸੀਂ ਇੰਡੀਆ ਨਾ ਜਾਓ, ਤੁਹਾਡੀ ਜਾਨ ਨੂੰ ਖਤਰਾ ਹੈ, ਹੋ ਸਕਦਾ ਗਿੱਲ ਤੁਹਾਨੂੰ ਮਾਰ ਦੇਵੇ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਇਹ ਲੋਕ ਨੰਗੇ ਕਰਨੇ ਨੇ ਜਿਨ੍ਹਾਂ ਨੇ ਬੇਕਸੂਰ ਲੋਕ ਘਰਾਂ ਤੋਂ ਚੁੱਕ ਕੇ ਮਾਰੇ ਨੇ। ਖਾਲੜਾ ਸਾਹਿਬ ਚਲੇ ਜਾਂਦੇ ਨੇ। ਜਸਵੰਤ ਸਿੰਘ ਖਾਲੜਾ ਜੀ ਅੰਮ੍ਰਿਤਸਰ ਆਪਣੀ ਕੋਠੀ ਕਬੀਰ ਕਲੋਨੀ ਦੇ ਅੱਗੇ ਆਪਣੀ ਗੱਡੀ ਧੋ ਰਿਹਾ। ਪੁਲਿਸ ਦਾ ਇੱਕ ਟੋਲਾ ਆਉਂਦਾ ਜੀ, ਜਿਹਦੇ ਵਿੱਚ DSP Ashok Kumar, SHO Surinderpal Singh Sarhali, Prithipal head constable Manochahal, ਇਹ ਭਾਈ ਜਸਵੰਤ ਸਿੰਘ ਖਾਲੜਾ ਨੂੰ ਚੁੱਕ ਕੇ ਤੇ ਝਬਾਲ ਥਾਣੇ ਦੇ ਵਿੱਚ ਲੈ ਜਾਂਦੇ ਨੇ। ਝਬਾਲ ਥਾਣੇ ਦੇ ਵਿੱਚ ਖਾਲੜਾ ਸਾਹਿਬ ਦੇ ਉੱਤੇ ਅਣਮਨੁੱਖੀ ਤਸ਼ੱਦਦ ਕੀਤੇ ਜਾਂਦੇ ਆ, ਇਹਨਾਂ ਨੂੰ ਕੋਹਿਆ ਜਾਂਦਾ ਆ, ਪਰ ਇਹ ਆਪਣੇ ਸਿਦਕ ਤੋਂ ਡੋਲਦੇ ਨਹੀਂ।
ਅਜੀਤ ਸੰਧੂ ਚਾਹੁੰਦਾ ਸੀ ਵੀ ਖਾਲੜਾ ਚੁੱਪ ਕਰ ਜਾਵੇ। ਜਦੋਂ ਉਹਨਾਂ ਦੇ ਹਰੇਕ ਅਨੇਕਾਂ ਕੋਸ਼ਿਸ਼ਾਂ ਦੇ ਤਸੀਹੇ ਦੇਣ ਦੇ ਬਾਅਦ ਵੀ ਖਾਲੜੇ ਨੇ ਕਿਹਾ ਕਿ ਨਹੀਂ, ਮੈਂ ਤੁਹਾਨੂੰ ਨੰਗੇ ਕਰਾਂਗਾ ਦੁਨੀਆ ਦੇ ਸਾਹਮਣੇ। ਤੇ KPS Gill ਤੇ ਅਜੀਤ ਸੰਧੂ ਨੇ ਫੈਸਲਾ ਕੀਤਾ ਕਿ ਇਹਨੂੰ ਸਦਾ ਦੇ ਵਾਸਤੇ ਚੁੱਪ ਕਰਾਇਆ ਜਾਵੇ। 24 ਅਕਤੂਬਰ 1995 ਵਾਲੇ ਦਿਨ DSP Jaspal Singh, Ajit Sandhu ਤੇ ਇਹ ਸਾਰੀ ਟੀਮ ਰਲ ਕੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਗੋਲੀਆਂ ਮਾਰ ਦਿੰਦੇ ਨੇ ਝਬਾਲ ਥਾਣੇ ਦੇ ਵਿੱਚ। ਗੋਲੀਆਂ ਮਾਰ ਕੇ ਤੇ ਹਰੀਕੇ ਪੱਤਨ ਨਹਿਰ ਦੇ ਵਿੱਚ ਇਹ ਰੋੜ ਦਿੰਦੇ ਨੇ। ਭਾਈ ਖਾਲੜਾ ਜੀ ਸ਼ਹੀਦ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। 23 ਮਈ 97 ਨੂੰ ਅਜੀਤ ਸਿੰਘ ਸੰਧੂ ਇੱਕ ਟ੍ਰੇਨ ਦੇ ਅੱਗੇ ਆ ਕੇ ਆਤਮ ਹੱਤਿਆ ਕਰ ਲੈਂਦਾ ਤੇ ਆਪਣਾ ਕੀਤੇ ਹੋਏ ਗੁਨਾਹਾਂ ਦੀ ਉਹਨੂੰ ਪਰਮਾਤਮਾ ਸਜ਼ਾ ਦੇ ਦਿੰਦਾ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਉਹ ਜਿਹਨੇ ਆਤਮ ਹੱਤਿਆ ਕੀਤੀ ਸੀ, ਉਹ ਅਜੀਤ ਸੰਧੂ ਨੇ ਕੋਈ ਹੋਰ ਬੰਦਾ ਅੱਗੇ ਸੁੱਟਿਆ ਸੀ ਟ੍ਰੇਨ ਦੇ ਤੇ ਆਪ ਕਿਸੇ ਨਕਲੀ ਪਾਸਪੋਰਟ ਤੇ ਵਿਦੇਸ਼ ਚਲਾ ਗਿਆ। ਇਹ ਪਰਮਾਤਮਾ ਜਾਣਦਾ ਸੱਚਾਈ ਕੀ ਆ। 16 ਅਕਤੂਬਰ 2007 ਨੂੰ ਬਾਕੀ ਜਿਹੜੇ ਬੰਦੇ ਸਨ, ਉਹਨਾਂ ਨੂੰ ਉਮਰ ਕੈਦ ਹੁੰਦੀ ਹੈ ਜੀ। ਉਹਨਾਂ ਦੇ ਵਿੱਚੋਂ ਸੀ ਸਤਨਾਮ, ਸੁਰਿੰਦਰ, ਜਸਬੀਰ ਤੇ ਪ੍ਰਿਥੀਪਾਲ ਸਿੰਘ, ਤੇ ਇਹਨਾਂ ਦੇ ਨਾਂ ਦੇ ਨਾਲ ਲਾਉਣਾ ਸਹੀ ਨਹੀਂ। ਇਹਨਾਂ ਨੂੰ ਵੀ ਵਿਚੜਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਜੀ। ਤੇ ਇਸ ਮਹਾਨ ਸ਼ਹੀਦ ਨੂੰ ਦੁਨੀਆ ਹਮੇਸ਼ਾ ਯਾਦ ਰੱਖੇਗੀ। ਉਹਨਾਂ ਦੇ ਨਾਂ ਤੇ ਮੈਂ ਇੱਕ ਛੋਟਾ ਜਿਹਾ ਸ਼ੇਅਰ ਲਿਖਿਆ, ਮੈਂ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਕਰਦੇ ਹਾਂ। ਅਸੀਂ ਸੂਰਜ ਡੁੱਬਦੇ ਵੇਖੇ ਨੇ, ਸਾਨੂੰ ਰਾਤਾਂ ਦਾ ਕੋਈ ਖੌਫ ਨਹੀਂ। ਅਸੀਂ ਸੂਰਜ ਡੁੱਬਦੇ ਵੇਖੇ ਨੇ, ਸਾਨੂੰ ਰਾਤਾਂ ਦਾ ਕੋਈ ਖੌਫ ਨਹੀਂ। ਸਾਨੂੰ ਗੋਦ 'ਚ ਚੁੱਕਦੀ ਜ਼ਿੰਦਗੀ ਨਾ, ਸਾਡੇ ਹੌਸਲੇ ਸੁੱਟਦੀ ਮੌਤ ਨਹੀਂ। ਸਾਡੇ ਰਾਹ ਵੀ ਉਹ, ਸਾਡੇ ਚਾਅ ਵੀ ਉਹ, ਅਸੀਂ ਮੁੜ ਮੁੜ ਆਉਂਦਿਆਂ ਰਹਿਣਾ ਏ। ਕਾਲੋਂ ਉਹ ਦਿਨ ਵੀ ਆਵਣਗੇ, ਕਾਲੋਂ ਉਹ ਦਿਨ ਵੀ ਆਵਣਗੇ, ਮੁੱਲ ਡੁੱਲ੍ਹੀ ਰਤ ਦਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਜਿਹੜਾ ਆਪਣਾ ਸਵਾਲ ਹੈ ਜੀ, ਉਹ ਇਹ ਹੈ ਕਿ ਭਾਈ ਜਸਵੰਤ ਸਿੰਘ ਜੀ ਖਾਲੜਾ ਮਹਾਨ ਸ਼ਹੀਦ ਨੂੰ ਕਿਸ ਥਾਣੇ ਦੇ ਵਿੱਚ ਸ਼ਹੀਦ ਕੀਤਾ ਗਿਆ? ਇਹ ਅੱਜ ਦਾ ਸਵਾਲ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੇਗੀ ਤੇ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਸ਼ੇਅਰ ਵੀ ਕਰੋਗੇ ਤੇ ਕਮੈਂਟ ਵੀ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।